ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰੇ ਹੱਥ ਰੱਖੇ। ਤੇ ਲਓ ਜੀ, ਕਈਆਂ ਨੂੰ ਹੁਣ ਰੇਵ ਨਹੀਂ ਪਤਾ ਲੱਗਦਾ ਹੈਗਾ ਹਨਾ, ਰੇਵ ਕਿੱਦਾਂ ਕੱਟੀ ਦੀ। ਵੈਸੇ ਮੇਰੇ ਤੇ ਕੱਟ ਹੋ ਗਏ ਪਹਿਲਾਂ, ਤੇ ਮੈਂ ਏਦਾਂ ਏਦਾਂ ਕੱਪੜਾ ਲੈ ਲੈਣਾ ਚੌਰਸ, ਆਪਾਂ ਚੌਰਸ ਕੱਪੜਾ ਲੈ ਕੇ ਹਨਾ, ਉਹਨੂੰ ਏਦਾਂ ਸਿੱਧਾ ਨਹੀਂ ਕੱਟਣਾ ਹੈਗਾ ਆਪਾਂ, ਤੇ ਏਦਾਂ ਸਿੱਧਾ ਹੀ ਕੱਟ ਲਈਏ, ਏਦਾਂ ਨਹੀਂ ਕੱਟੀਦਾ ਹੈਗਾ। ਇੱਥੋਂ ਕੋਨੇ ਤੋਂ ਇਸ ਕੋਨੇ ਨੂੰ ਖਿੱਚੀਦਾ, ਫੇਰ ਇਹ ਜਿਹੜੀ ਰੇਬ ਹੁੰਦੀ ਹੈ ਇਹ ਗਲੇ ਨੂੰ ਫੇਰ ਰੇਬ ਲਾਈਦੀ ਹੈ, ਫੇਰ ਆਪਣੀ ਫੱਟੀ ਜਿਹੜੀ ਗਲੇ ਦੀ ਫਿਨਿਸ਼ਿੰਗ ਆ ਬਹੁਤ ਸੋਹਣੀ ਆਉਂਦੀ ਆ। ਇੱਦਾਂ ਨਹੀਂ ਆਉਂਦੀ ਹੈਗੀ ਭਈ ਖਿੱਚ ਨਹੀਂ ਪੈਂਦੀ ਹੈਗੀ ਗਲੇ ਨੂੰ। ਇਹ ਪਿਛਲੇ ਗਲੇ ਦੀ ਰੇਬ ਮੇਰੇ ਤੇ ਕੱਟ ਹੋਵੇ, ਏਦਾਂ ਕੱਟਣੀ ਆਪਾਂ ਸਿੱਧੀ, ਏਦਾਂ ਨਹੀਂ ਸਿੱਧੀ ਕੱਟਣੀ ਹੈਗੀ, ਏਦਾਂ ਕੱਟਣੀ ਆ। ਤੇ ਉਹਨੂੰ ਜੋੜ ਵੀ ਫੇਰ ਮੈਂ ਤੁਹਾਨੂੰ ਦੱਸਦੀ ਕਿੱਦਾਂ ਲਾਉਣਾ ਆ। ਏਦਾਂ ਸਿੱਧਾ ਜੋੜ ਨਹੀਂ ਆਪਾਂ ਲਾਉਣਾ ਹੈਗਾ, ਤੇ ਏਦਾਂ ਕੋਨਿਆਂ ਤੇ ਜੋੜ ਲਾਈਦੇ ਆ। ਜਿੱਦਾਂ ਇੱਕ ਕੋਨਾ ਹੁਣ ਆ ਆ, ਇਹ ਕੋਨਾ ਇਹਦਾ ਇੱਧਰ ਨੂੰ ਆ, ਤੇ ਆਹ ਕੋਨਾ ਆਪਾਂ ਇੱਧਰ ਨੂੰ ਕਰਨਾ ਏਦਾਂ। ਜੇ ਨਹੀਂ ਪਤਾ ਲੱਗਦਾ ਹਨਾ ਤਾਂ ਦੁਬਾਰਾ ਤੁਸੀਂ ਤੇ ਆਹ ਜਿੱਦਾਂ ਹੁਣ ਆਹ ਕੱਪੜਾ ਸਿੱਧਾ ਆ, ਆਹ ਪੁੱਠਾ ਇੱਧਰ ਆ, ਤੇ ਇਹਦਾ ਆਹ ਪੁੱਠਾ ਇੱਧਰ ਆ। ਦੇਖੋ ਏਦਾਂ ਏਦਾਂ ਲਾਉਣੇ ਆਪਾਂ। ਇਹਦੀ ਕੰਨੀ ਜੇ ਕੋਨਾ ਜਿਹਾ ਜਿਹੜਾ ਕੋਨਾ ਜਿਹਾ ਉਹ ਇੱਧਰ ਨੂੰ ਰੱਖਣਾ ਤੇ ਇਹ ਦੂਜੇ ਦਾ ਇੱਧਰ ਰੱਖਣਾ, ਏਦਾਂ ਜੋੜ ਲਾਉਣੇ ਆਪਾਂ। ਰੇਵ ਲੀਰ ਨੂੰ ਸਿੱਧਾ ਜੋੜ ਨਹੀਂ ਲਾਈਦਾ ਹੈਗਾ, ਵੀ ਏਦਾਂ ਨਹੀਂ ਸਿੱਧਾ ਲਾ ਦੇਣਾ ਹੈਗਾ, ਫੇਰ ਨਹੀਂ ਆਪਣੀ ਫੱਟੀ ਨੂੰ ਫੇਰ ਖਿੱਚ ਪੈ ਕੇ ਗਲਾ ਆਪਣਾ ਫੇਰ ਖਿੱਚ ਪੈਂਦੇ। ਤੇ ਜੇ ਤੁਸੀਂ ਏਦਾਂ ਰੇਵ ਲਾਉਂਗੇ ਏਦਾਂ, ਫੇਰ ਗਲੇ ਨੂੰ ਖਿੱਚ ਨਹੀਂ ਏਦਾਂ ਪੈਣੀ ਹੈਗੀ, ਏਦਾਂ ਰੇਵ ਲਾਵੋ। ਤੇ ਆਪਾਂ ਹੁਣ ਤੁਹਾਨੂੰ ਰੇਵ ਲਾਉਣੀ ਦੱਸਦੇ ਹਾਂ ਵੀ ਕਿੱਦਾਂ ਰੇਵ ਲਾਈਦੀ ਆ। ਇੱਕ ਕੋਨਾ ਉੱਧਰ ਨੂੰ ਕੱਢਣਾ ਤੇ ਕੋਨਾ ਤੇ ਇੱਕ ਉੱਧਰ ਨੂੰ ਕੱਢਣਾ। ਤਾਂ ਜੇ ਆਪਾਂ ਸਿੱਧਾ ਹੀ ਲਾਉਂਦੇ ਤਾਂ ਫਿਰ ਉਹ ਆਪਣੀ ਲੀਰ ਨੂੰ ਖਿੱਚ ਪੈਣ ਲੱਗ ਪੈਣੀ ਰੇਵ ਫੱਟੀ ਨੂੰ, ਤੇ ਫਿਰ ਉਹ ਗਲੇ ਨੂੰ ਖਿੱਚ ਪੈਣੀ ਬਾਅਦ ਚ ਆਪਣੇ। ਤੇ ਕੱਟੋ ਵੀ ਨਾ ਚੌਰਸ ਕੱਟੋ ਵੀ ਤੁਸੀਂ ਰੇਵ। ਆਹ ਦੇਖੋ ਹੁਣ ਏਦਾਂ ਇਹ ਜਾਣੀ ਹੈ ਹਨਾ। ਜੇ ਆਪਾਂ ਏਦਾਂ ਸਿੱਧੀ ਖਿੱਚਦੇ ਫਿਰ ਉਹ ਸਿੱਧੀ ਨੂੰ ਵਲ ਪੈਣਾ। ਹੁਣ ਏਦਾਂ ਰੇਵ ਆਪਣੀ, ਆਪਾਂ ਹੁਣ ਆਹ ਪਿਛਲੇ ਪੱਲੇ ਨੂੰ ਲਾਉਣ ਲੱਗੇ ਆ। ਆਹ ਪਿਛਲੇ ਪੱਲੇ ਨੂੰ ਇਹ ਹੁਣ ਮੈਂ ਸਿੱਧੇ ਪਾਸਿਓਂ ਲਾਉਣੀ ਆ ਰੇਵ, ਇਹ ਮੈਂ ਵਿਚਲੇ ਪਾਸੇ ਨੂੰ ਫੱਟੀ ਭੰਨਣੀ ਰੇਵ ਦੀ। ਇਹ ਹੁਣ ਤੁਸੀਂ ਆਪਾਂ ਇੱਥੋਂ ਦੇਖ ਲੈਣੀ ਵੀ ਜਿਹੜੇ ਹੁਣ ਆਪਾਂ ਜੋੜ ਪਾਏ ਉਹ ਵਿਚਲੇ ਪਾਸੇ ਜਾਣ, ਬਾਹਰਲੇ ਪਾਸੇ ਨਾ ਆਉਣ। ਏਦਾਂ ਏਦਾਂ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਰੇਵ ਲਾਉਣੀ ਆ, ਜ਼ਿਆਦਾ ਨਹੀਂ ਖਿੱਚਣਾ ਹੈਗਾ। ਜ਼ਿਆਦਾ ਖਿੱਚੋਗੇ ਤਾਂ ਤੁਹਾਡੇ ਗਲੇ ਦੀ ਸ਼ੇਪ ਖਰਾਬ ਹੋ ਜਾਣੀ ਹੈ ਤੇ ਗਲੇ ਨੂੰ ਖਿੱਚ ਪੈਣ ਲੱਗ ਪੈਣੀ, ਦੋਨੇ ਗੱਲਾਂ ਹੋਣੀਆਂ। ਤੇ ਮੈਂ ਤੁਹਾਨੂੰ ਦੱਸ ਦਿੰਨੇ ਆਪਾਂ ਰੇਬ ਲਾਉਣੀ ਵੀ। ਹਲਕੇ ਜਿਹੇ ਹੱਥਾਂ ਨਾਲ ਏਦਾਂ ਫੱਟੀ ਖਿੱਚਣੀ ਆਪਾਂ, ਫੱਟੀ ਖਿੱਚਣੀ, ਗਲਾ ਨਹੀਂ ਖਿੱਚਣਾ ਹੈਗਾ। ਇਹ ਖਿਆਲ ਰੱਖਿਓ, ਜੇ ਤੁਸੀਂ ਗਲਾ ਖਿੱਚੋਗੇ ਫਿਰ ਤੁਹਾਡਾ ਗਲਾ ਏਦਾਂ ਚੌੜਾ ਜਿਹਾ ਹੋ ਜਾਣਾ, ਜੇ ਤੁਸੀਂ ਰੇਬ ਖਿੱਚੋਗੇ ਫਿਰ ਤੁਹਾਡੇ ਗਲੇ ਦੀ ਏਦਾਂ ਫਿਸ਼ਿੰਗ ਜਿਹੀ ਆਉਣੀ ਆ। ਤਾਂ ਫੱਟੀ ਖਿੱਚਣੀ ਆਪਾਂ, ਰੇਬ ਨਹੀਂ ਖਿੱਚਣੀ ਹੈਗੀ, ਉਹ ਵੀ ਬਹੁਤ ਹਲਕੇ ਹੱਥਾਂ ਨਾਲ, ਜ਼ਿਆਦਾ ਉਹ ਵੀ ਨਹੀਂ ਖਿੱਚਣੀ, ਫੇਰ ਆਪਣਾ ਗਲਾ ਵਿੱਚ ਨੂੰ ਜਾਣਾ, ਫੇਰ ਖਿੱਚ ਪੈਣੀ ਗਲੇ ਨੂੰ। ਜੇ ਆਪਾਂ ਗਲਾ ਖਿੱਚਾਂਗੇ ਤਾਂ ਫੇਰ ਆਪਣਾ ਗਲਾ ਚੌੜਾ ਜਿਹਾ ਹੋ ਜਾਣਾ, ਫੇਰ ਉਹਦੀ ਸ਼ੇਪ ਨਹੀਂ ਵਧੀਆ ਆਉਣੀ ਹੈਗੀ। ਹਲਕੇ ਹਲਕੇ ਹੱਥਾਂ ਨਾਲ ਆਪਾਂ ਮਾੜੀ ਮਾੜੀ ਕਿਉਂ ਇਹ ਪਲੋਈਆਂ ਪਲੋਈਆਂ ਪਾਉਣ ਤੋਂ ਗਲਾ ਪਹਿਲਾਂ ਬਣਾ ਲਓ, ਫੇਰ ਵਧੀਆ ਰਹਿੰਦੇ ਆ ਗਲੇ। ਮੈਂ ਪਹਿਲਾਂ ਹੀ ਬਣਾਉਣੀ ਆ ਪਹਿਲਾਂ ਤੋਂ ਆ ਵੀ ਮੈਂ ਪਹਿਲਾਂ ਤੋਂ ਹੀ ਗਲਾ ਪਹਿਲਾਂ ਹੀ ਬਣਾਉਣੀ ਆ, ਫੇਰ ਗਲੇ ਦੀ ਪ੍ਰੋਬਲਮ ਨਹੀਂ ਪੈਂਦੀ ਹੈਗੀ। ਹੁਣ ਜ਼ਿਆਦਾ ਆਪਾਂ ਏਦਾਂ ਇਹਨੂੰ ਲਾਉਣੀ ਆ, ਫਿਰ ਏਦਾਂ ਸ਼ੇਪ ਨਾਲ ਇਹ ਲੱਗ ਜਾਣੀ ਆ। ਨਹੀਂ ਵੀ ਖਿੱਚ ਹੁੰਦੀ ਸੂਟ ਤੁਹਾਤੇ ਨਾ ਖਿੱਚੋ, ਬਸ ਉਨੀ ਉੱਤੇ ਰਹਿਣ ਦਿਓ ਜਿੰਨੀ ਪਈ ਆ। ਕਿਉਂ ਜੇ ਫਟ ਖਿੱਚੀ ਤੁਸੀਂ ਗਲਾ ਖਿੱਚਿਆ ਥੱਲੇ, ਫਿਰ ਤੁਹਾਡਾ ਗਲਾ ਬਹੁਤ ਖਰਾਬ ਹੋ ਜਾਣਾ, ਗਲੇ ਨੂੰ ਝੋਲ ਪੈਣੀ, ਗਲੇ ਸੂਤ ਨਹੀਂ ਆਉਣਾ ਹੈਗਾ। ਇੱਕ ਅੱਧੀ ਵਾਰੀ ਪੈਰ ਚੱਕ ਕੇ ਫੇਰ ਕਰੋ, ਫੇਰ ਉਹ ਕੱਪੜੇ ਨੂੰ ਢੇਲ ਪੈ ਜਾਂਦੀ ਹੈ। ਜੇ ਤੁਸੀਂ ਏਦਾਂ ਗਲਾ ਖਿੱਚਣ ਲੱਗ ਪਏ ਫਿਰ ਤੁਹਾਡਾ ਗਲਾ ਵਧਣਾ ਹੈ ਨਾ, ਇਹਦੇ ਨਾਲ ਗਲਾ ਨਹੀਂ ਖਿੱਚਣਾ, ਗਲਾ ਆਪਣਾ ਉਹਦੇ ਏਦਾਂ ਹੀ ਆ। ਫੱਟੀ ਵੀ ਉੱਤੇ ਤਕਰੀਬਨ ਜੇ ਤੁਹਾਡੇ ਨਹੀਂ ਸੂਤ ਆਉਂਦੀ ਨਾ ਖਿੱਚੋ, ਆਪਣੇ ਆਪ ਫਿਰ ਰੇਬ ਆਪਣੀ ਸੂਤ ਆ ਜਾਂਦੀ, ਜ਼ਿਆਦਾ ਪੈਨ ਸਹੀ ਕੱਟ ਕੇ ਸਹੀ ਲਾਵੋ। ਮੋਟਾ ਬਕੀਆ ਰੱਖੋ, ਜੇ ਤੁਹਾਤੋਂ ਨਹੀਂ ਸੂਤ ਵੀ ਨਹੀਂ ਸੂਤ ਆਈ ਉਹਨੂੰ ਦੁਬਾਰਾ ਉਧੇੜ ਕੇ ਲਾ ਦਿਓ ਹਨਾ। ਫੱਟੀ ਕੱਟੋ ਨਾ, ਕੱਟੋ ਬਾਅਦ ਚ, ਕਿਉਂ ਹੁਣ ਸਾਤੋਂ ਤਾਂ ਪਤਾ ਵੀ ਅਸੀਂ ਸੂਤ ਲਾ ਲਈ ਆਇਆ। ਆਹ ਦੇਖੋ ਏਦਾਂ ਇਹਨੂੰ ਨੈਣਾ ਕਰ ਲਓ। ਜੇ ਕੋਈ ਧਾਗਾ ਧੁੱਗਾ ਵਿੱਚ ਖਿੱਚ ਹੋਇਆ ਉਹ ਫਿਰ ਧਾਗਾ ਏਦਾਂ ਹੋ ਜਾਣਾ ਤੁਹਾਡਾ। ਤੇ ਆਹ ਦੇਖੋ ਇਹ ਆਪਾਂ ਏਦਾਂ ਵਿੱਚ ਨੂੰ ਬੰਨ ਦੇਣੀ ਹੈ ਸਾਰੀ ਦੀ ਸਾਰੀ। ਮੈਂ ਬਾਹਰ ਨੂੰ ਨਹੀਂ ਫੱਟੀ ਕੱਢਦੀ ਹੁੰਦੀ ਹੈਗੀ, ਮੈਂ ਵਿੱਚ ਨੂੰ ਹੀ ਭੰਨਦੀ, ਇਹ ਆਪਣੀ ਫੱਟੀ ਏਦਾਂ ਆਉਣੀ ਹੈ। ਕਿਉਂ ਮੈਂ ਉਹ ਬਰੀਕ ਜਿਹੀ ਨਹੀਂ ਭੰਨਦੀ ਹੁੰਦੀ, ਮੈਂ ਏਦਾਂ ਫੱਟੀ ਭੰਨ ਦਿੰਦੀ। ਏਦਾਂ ਦੇਖੋ ਆਹ ਮਾੜਾ ਵਲ ਨਹੀਂ ਪੈਣਾ ਹੈਗਾ, ਦੇਖ ਲਓ ਐਨ ਬਿਲਕੁਲ ਸਹੀ ਹੈ। ਇਹ ਸੀ ਮੇਰੀ ਅੱਜ ਦੀ ਵੀਡੀਓ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।